ਉਸ ਚੀਜ਼ ਨੂੰ ਕਰਦਾ, ਉਹਦੀ ਵੀ ਤਾਂ ਉਹ ਕਰੋ ਨਾ। ਗਿਆਨ ਵੀ ਹੋਣਾ ਚਾਹੀਦਾ ਨਾਲ, ਗਿਆਨ ਬਹੁਤ ਜ਼ਰੂਰੀ ਆ। ਤੋ ਉਹ ਲੋਕ ਅੱਜ ਤੱਕ ਮੇਰੇ ਕੋਲ ਨਹੀਂ ਆਏ। ਸਾਡੇ ਆਂਢ ਗੁਆਂਢ 'ਚ ਬੜੇ ਬੰਦੇ ਨੇ ਜਿਹੜੇ ਅੰਮ੍ਰਿਤਧਾਰੀ ਨੇ, ਹੋਰ ਨੇ, ਉਹਨਾਂ ਤੋਂ ਪਰਚਾ ਫੜ ਕੇ ਰੱਖ ਲੈਂਦੇ, ਉਹਨਾਂ ਨਾਲ ਆਰਗੂਮੈਂਟ ਨਹੀਂ ਕਰਦੇ। ਸੋ ਸਾਨੂੰ ਇਹ ਗੱਲਾਂ ਕਰਨੀਆਂ ਚਾਹੀਦੀਆਂ ਨੇ। ਸਾਡਾ ਬਾਕੀ ਜਿਉਂਦੇ ਰਹੇ ਤਾਂ ਮੋਰਚੇ ਤਾਂ ਲੱਗਣਗੇ, ਕਿਉਂਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਸੋ ਜੇ ਕਿਸੇ ਗੱਲ 'ਚ ਗਲਤੀ ਹੋ ਗਈ ਹੋਵੇ ਤਾਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਸਰਦਾਰ ਪਰਮਜੀਤ ਸਿੰਘ ਪੰਮੀ ਮਾਵੀ ਦਾ। ਸੋ ਲੰਗਰ ਵੀ ਪਹੁੰਚ ਚੁੱਕਾ ਹੈ। ਆਪਾਂ ਓਨੇ ਸਮੇਂ ਲਈ ਕਾਰਵਾਈ ਪਹਿਲਾਂ ਬੰਦ ਕਰਕੇ ਲੰਗਰ ਛਕਾਵਾਂਗੇ ਤੇ ਉਸ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਬਾਬਾ ਧਰਮ ਸਿੰਘ ਜੀ ਕਿ ਉਹ ਆਉਣ। ਉਹਨਾਂ ਬਾਰੇ ਮੈਂ ਤੁਹਾਨੂੰ ਜਾਣਕਾਰੀ ਵੀ ਦੇ ਦਾਂਗਾ। ਬਾਬਾ ਜੀ ਨੂੰ ਬੇਨਤੀ ਹੈ ਕਿ ਉਹ ਸਟੇਜ ਦੇ ਕੋਲ ਆਉਣ ਦੀ ਕਿਰਪਾਲਤਾ ਕਰਨ। ਬਹੁਤ ਹੀ ਧਰਮ ਦੇ ਹਿੱਤ ਦੇ ਵਿੱਚ ਖੜ ਕੇ ਸਮਾਜ ਦੀ ਲੋੜਾਂ ਦੇ ਲਈ ਧੱਕੇਸ਼ਾਹੀਆਂ ਖਿਲਾਫ ਲੜਨ ਵਾਲੇ ਬਾਬਾ ਨਰੈਣ ਸਿੰਘ ਜੀ, ਜਿਨ੍ਹਾਂ ਨੇ ਸਿੰਘੂ ਬਾਰਡਰ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਦੋਸ਼ੀ ਨੂੰ ਚਾਟਾ ਛਕਾ ਕੇ, ਉਹਦਾ ਸੋਧਾ ਲਗਾ ਕੇ ਅੱਜ ਉਹ ਭਾਵੇਂ ਜੇਲ੍ਹ ਵਿੱਚ ਨੇ ਤੇ ਇਹਨਾਂ ਦੇ ਜੋ ਵੱਡੇ ਭਰਾ ਨੇ ਬਾਬਾ ਧਰਮ ਸਿੰਘ ਜੀ, ਜੋ ਅੱਜ 1 ਸਾਲ ਤੋਂ ਵੱਧ ਸਮਾਂ, ਅੱਜ 2 ਸਾਲ ਦੇ ਕਰੀਬ ਹੋ ਚੱਲਿਆ ਹੈ, 7 ਜਨਵਰੀ ਨੂੰ ਮੋਹਾਲੀ ਜੋ ਕੌਮੀ ਇਨਸਾਫ ਮੋਰਚਾ ਲੱਗਿਆ ਹੈ, ਸਾਰੇ ਹੀ ਆਪਣੇ ਜਥੇ ਸਮੇਤ ਉੱਥੇ ਡਟੇ ਹੋਏ ਨੇ ਤੇ ਇਹਨਾਂ ਦਾ ਭੁਝੰਗੀ, ਉਹ ਵੀ ਬਹੁਤ ਵੱਡੀਆਂ ਸੇਵਾਵਾਂ ਜੋ ਅੱਗੇ ਨਿਭਾ ਰਹੇ ਨੇ। ਉਹਨਾਂ ਵਿਸ਼ੇਸ਼ ਕਰਕੇ ਆਪਣੇ ਲੋਕ ਹਿੱਤ ਮਿਸ਼ਨ ਨਾਲ ਉਹਨਾਂ ਦਾ ਪ੍ਰੇਮ ਹੈ, ਕਿਉਂਕਿ ਆਪਣਾ ਜਥਾ ਹਮੇਸ਼ਾ ਹੀ ਉੱਥੇ 28 ਤਰੀਕ ਨੂੰ ਪਹੁੰਚਦਾ ਹੈ। ਉਹ ਵੀ ਵਿਸ਼ੇਸ਼ ਤੌਰ ਤੇ ਅੱਜ ਆਪਣੇ ਜਥੇ ਸਮੇਤ ਇੱਥੇ ਪਹੁੰਚੇ ਨੇ। ਅਸੀਂ ਉਹਨਾਂ ਦਾ ਵੀ ਇੱਥੇ ਆਉਣ ਤੇ ਧੰਨਵਾਦ ਕਰਦੇ ਹਾਂ ਤੇ ਬਾਬਾ ਜੀ ਆਪਣੇ ਵਿਚਾਰ ਵੀ ਅੱਜ ਦੇ ਕਿਸਾਨੀ ਮੁੱਦੇ ਨੂੰ ਲੈ ਕੇ ਰੱਖਣਗੇ ਕਿ ਆਪਾਂ ਇਹ ਆਵਾਜ਼ ਪਹੁੰਚਾ ਦਈਏ। ਭਾਵੇਂ ਹਮੇਸ਼ਾ ਹੀ ਉਹਨਾਂ ਦੇ ਕੰਨ ਖੜਕਾਉਂਦੇ ਆ ਕਿ ਕੇਂਦਰ ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਅਗਰ ਪੰਜਾਬ ਨਹੀਂ ਰਹਿੰਦਾ ਤਾਂ ਪੂਰਾ ਹਿੰਦੁਸਤਾਨ ਕੀ, ਪੂਰਾ ਸੰਸਾਰ ਪ੍ਰਭਾਵਿਤ ਹੋਵੇਗਾ। ਅੱਜ ਪੰਜਾਬ ਦੇ ਨਾਲ ਜੋ ਵਿਤਕਰਾ ਹੋ ਰਿਹਾ, ਖਾਸ ਕਰਕੇ ਜੋ ਰੀੜ੍ਹ ਦੀ ਹੱਡੀ ਹੈ ਕਿਸਾਨ ਮਜ਼ਦੂਰ, ਜਿੱਥੋਂ ਸਾਡੇ ਸਾਰੇ ਕਾਰੋਬਾਰ, ਭਾਵੇਂ ਉਹ ਇੰਡਸਟਰੀ ਹੈ, ਭਾਵੇਂ ਵਪਾਰੀ ਹੈ, ਦੁਕਾਨਦਾਰ ਹੈ, ਸਾਰਾ ਹੀ ਸੰਬੰਧ ਇਸ ਦੇ ਨਾਲ ਜੁੜਿਆ ਹੋਇਆ ਹੈ। ਸੋ ਉਸ ਨੂੰ ਬਚਾਉਣ ਦੇ ਲਈ ਅੱਜ ਆਪਾਂ ਲੰਮੀ ਲੜਾਈ ਪਿਛਲੇ ਸਮੇਂ ਤੋਂ ਲੜ ਰਹੇ ਹਾਂ। ਆਪਣਾ ਭਵਿੱਖ ਬਚਾਉਣਾ ਹੈ, ਆਪਣਾ ਕਾਰੋਬਾਰ ਵੀ ਬਚਾਉਣਾ ਹੈ। ਜਿੱਥੇ ਇਹ ਲੜਾਈ ਫਸਲ ਦੀ ਹੈ, ਉੱਥੇ ਨਾਲ ਦੀ ਨਾਲ ਸਾਡੇ ਨਸਲ ਦੀ ਵੀ ਹੈ। ਸੋ ਆਪਣੀ ਅਣਖ ਨੂੰ ਕਾਇਮ ਰੱਖਦੇ ਹੋਏ ਆਪਾਂ ਅੱਜ ਜਿੰਨੇ ਵੀ ਤੁਸੀਂ ਪਹੁੰਚੇ ਹੋ ਤੇ ਬਹੁਤ ਵਧੀਆ ਗੱਲ ਹੈ ਕਿ ਆਪਣੇ ਹੱਕ ਪਛਾਣ ਕੇ ਉੱਤੇ ਪਹਿਰਾ ਦਈਏ। ਹੁਣ ਆਪ ਜੀ ਨੂੰ ਜਿੱਥੇ ਬਾਬਾ ਧਰਮ ਸਿੰਘ ਜੀ ਸੰਬੋਧਨ ਕਰਨਗੇ। ਉਸ ਤੋਂ ਬਾਅਦ ਆਪਾਂ ਨੇ ਇੱਥੇ ਪੰਗਤਾਂ ਬਣਾ ਕੇ ਪਹਿਲਾਂ ਗੁਰੂ ਦਾ ਲੰਗਰ ਗੁਰਦੁਆਰਾ ਗੜ੍ਹੀ ਕੁਹਾਲਖਾ ਸਾਹਿਬ ਬਲਾਕ ਮਾਜਰੀ ਤੋਂ ਭਾਈ ਹਰਜੀਤ ਸਿੰਘ ਜੀ ਹਰਮਨ ਉਹ ਲੈ ਕੇ ਪਹੁੰਚੇ ਨੇ, ਉਹ ਸੰਗਤ ਨੂੰ ਛਕਾਇਆ ਜਾਵੇਗਾ। ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਹੈ ਸਟੇਜ ਦੀ, ਉਹ ਇਸੇ ਤਰ੍ਹਾਂ ਸ਼ੁਰੂ ਹੋ ਜਾਵੇਗੀ। ਧੰਨਵਾਦ ਜੀ। ਆਓ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੌਜ ਚੜ੍ਹੀ ਅਕਾਲ ਕੀ, ਦਲ ਮੱਕੜੀ ਨਿਆਈਂ ਹੋਏ, ਨੀਲਾ ਬਾਣਾ ਪਹਿਨ ਕੇ ਅਵਰ ਨ ਦਿਸੇ ਕੋਏ। ਦਿੱਲੀ ਤਖਤ ਪਰ ਬੈਠੇਗੀ ਆਪ ਗੁਰਾਂ ਦੀ ਫੌਜ, ਛਤਰ ਫਿਰਾਵੇ ਸੀਸ ਪਰ ਬੜੀ ਕਰਨਗੇ ਮੌਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਜਿਹੜੀ ਸਾਰੀ ਸੰਗਤ ਇੱਥੇ ਪਹੁੰਚੀ ਆ, ਗੁਰੂ ਦੇ ਪਿਆਰੇ ਇੱਥੇ ਆਏ ਆ। ਸਾਨੂੰ ਹਰ ਪੈਰ ਦੇ ਨਾਲ ਇਹਨਾਂ ਵੱਲ ਵਧਣਾ ਚਾਹੀਦਾ ਵਾ, ਹਰ ਇੱਕ ਕਦਮ ਇਹਨਾਂ ਦੇ ਨਾਲ ਚੱਲਣਾ ਚਾਹੀਦਾ ਵਾ। ਇਹ ਸਾਡੀਆਂ ਨਸਲਾਂ ਵੀ ਬਚਾਉਂਦੇ ਆ, ਸਾਡੀਆਂ ਅਸਲਾਂ ਵੀ ਬਚਾਉਂਦੇ ਆ। 675 ਸੈਂਟਰ ਪੰਜਾਬ ਦੇ ਵਿੱਚ ਬਣ ਚੁੱਕੇ ਆ, ਆਪ ਜੀ ਸਭ ਜਾਣਦੇ ਹੋ, ਜਿਨ੍ਹਾਂ ਦੇ ਵਿੱਚ ਸਾਡੀ ਅਸਲ ਬਦਲੀ ਜਾਂਦੀ ਆ। ਉੱਥੇ ਇਹੋ ਜਿਹੇ ਪਹਿਰੇ ਹੁੰਦੇ ਆ ਜਿਹੜੇ ਅਸੀਂ ਨਹੀਂ ਦੱਸ ਸਕਦੇ, ਤੇ ਜਿਹੜੀ ਸਾਡੀ ਅਸਲ ਆ ਉਹ ਚਿੱਟਾ, ਮਾੜੀਆਂ ਚੀਜ਼ਾਂ ਖਾ ਖਾ ਕੇ, ਹੁਣ ਤੇ ਇੱਕ ਕੇਕ ਜਿਹੇ ਹੁੰਦੇ ਆ ਤੇ ਉਹਨਾਂ ਦੇ ਵਿੱਚ ਵੀ ਗੋਲੀਆਂ ਪਾਉਂਦੇ ਆ। ਜਿਹੜੇ ਸਾਡੇ ਨਿੱਕੇ ਨਿੱਕੇ ਬੱਚੇ ਆ, ਉਹਨਾਂ ਦਾ ਵੀ ਦਿਮਾਗ ਜਿਹੜਾ ਵਾ ਇਹੋ ਜਿਹਾ ਸੁੰਨ ਹੋ ਜੇ, ਉਹਨਾਂ ਨੂੰ ਪਤਾ ਹੀ ਨਾ ਲੱਗੇ ਵੀ ਕੀ ਕਰਨਾ, ਕੀ ਨਹੀਂ ਕਰਨਾ। ਇਸ ਕਰਕੇ ਖਾਲਸਾ ਜੀ, ਸਾਨੂੰ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਾ ਚਾਹੀਦਾ। ਸਾਡਾ ਪੰਥ ਖਾਲਸਾ ਹਮੇਸ਼ਾ ਹੀ ਤੁਹਾਡੇ ਨਾਲ ਰਿਹਾ ਵਾ। ਇੱਕ ਸਾਡੇ ਕੋਲ ਨਿੱਕਾ ਭੁਝੰਗੀ ਆ, ਇਹ ਪੈਟਰੋਲ ਪੀਂਦਾ ਸੀ, ਇਹੋ ਜਿਹੇ ਨਸ਼ੇ ਖਾਂਦਾ ਸੀ। ਸਾਡੇ ਕੋਲ ਅੱਠ ਸੱਤ ਭੁਝੰਗੀ ਆ ਨਿੱਕੇ ਨਿੱਕੇ, ਜਿਹੜੇ ਹੁਣ ਪੰਜਾਬ ਦੇ ਵਿੱਚੋਂ ਅਸੀਂ ਲੈ ਕੇ ਇਕੱਠੇ ਕਰਦੇ ਆ। ਸਾਡਾ ਇਹੋ ਇੱਕ ਮਕਸਦ ਹੈ ਵੀ ਜਿਹੜੇ ਬੱਚੇ ਜਿਹੜੇ ਅਨਾਥ ਹੈ, ਜਿਹੜੇ ਇਹੋ ਜਿਹੇ ਬੱਚੇ ਆ, ਉਹਨਾਂ ਨੂੰ ਪੰਥ 'ਚ ਲਿਆਂਦਾ ਜਾਵੇ, ਆਪਣੀ ਗੁਰਮਰਯਾਦਾ ਸਿਖਾਈ ਜਾਵੇ, ਸਿੱਖੀ ਬਾਰੇ ਸਮਝਾਇਆ ਜਾਵੇ, ਜਿਹੜੇ ਨਸ਼ਿਆਂ 'ਚ ਨਾ ਲੱਗਣ। ਇਹਨੂੰ ਸਾਡੇ ਕੋਲ 1 ਸਾਲ ਹੋ ਗਿਆ ਖਾਲਸਾ ਜੀ ਇੱਥੇ ਆਇਆਂ ਨੂੰ। ਇਹਨੇ ਹੁਣ ਪੈਟਰੋਲ ਵੀ ਛੱਡਤਾ ਵਾ, ਇੱਕ ਟਿਊਬਾਂ ਪੈਂਚਰ ਵਾਲੀਆਂ ਪੀਂਦਾ ਸੀ, ਉਹ ਛੱਡਤੀਆਂ, ਸਾਰਾ ਕੁਝ ਛੱਡ ਕੇ ਹੁਣ ਐਂ ਚੜ੍ਹਦੀ ਕਲਾ ਨਾਲ ਸਿੰਘ ਸੱਜ ਕੇ ਨਗਾਰੇ ਵਜਾਉਂਦਾ ਵਾ, ਘੋੜੇ ਭਜਾਉਂਦਾ ਵਾ, ਗੁਰੂ ਦੀ ਕਿਰਪਾ ਵਾ। ਇਸ ਕਰਕੇ ਸਾਡੀ ਸਾਰੀ ਸਿੱਖ ਕੌਮ ਨੂੰ ਇਸ ਚੀਜ਼ ਵਾਸਤੇ ਸੋਚਣਾ ਚਾਹੀਦਾ ਵੀ ਜੇ ਸਾਡੀ ਅਸਲ ਨਾ ਰਹੂਗੀ ਤੇ ਗਾਂਹ ਅਸੀਂ ਕੀ ਕਰਾਂਗੇ? ਜਿਹੜੇ ਹੈਗੇ ਆ ਉਹ ਬਾਹਰ ਨੂੰ ਤੁਰੇ ਜਾਂਦੇ ਆ ਤੇ ਫਸਲਾਂ ਦੇ ਵਿੱਚ ਕੁਝ ਸਾਨੂੰ ਮਿਲ ਨਹੀਂ ਰਿਹਾ, ਪੈਲੀਆਂ ਦੇ ਉੱਤੇ ਗੌਰਮੈਂਟ ਕਬਜ਼ਾ ਕਰੀ ਜਾਣ ਡਈ ਆ। ਇਹਨਾਂ ਚੀਜ਼ਾਂ ਵੱਲ ਸਾਨੂੰ ਖਾਸ ਕਰਕੇ ਧਿਆਨ ਦੇਣਾ ਚਾਹੀਦਾ ਵਾ। ਬਾਹਰ ਨਾਲੋਂ ਇੱਥੇ ਵੀ ਅਸੀਂ ਕੋਈ ਬਿਜ਼ਨਸ ਕਰੀਏ, ਆਪਣੇ ਕਾਰੋਬਾਰ ਚਲਾਈਏ ਤੇ ਸਾਡੇ ਬੱਚੇ ਵੀ ਸੁਰੱਖਿਅਤ ਰਹਿਣਗੇ। ਪੰਜਾਬ ਦੇ ਵਿੱਚ ਸਾਰੇ ਭਈਆਂ ਦਾ ਬੋਲਬਾਲਾ ਹੋਈ ਜਾਂਦਾ ਵਾ, ਸਾਨੂੰ ਕੋਈ ਪੁੱਛਣ ਨਹੀਂ ਡਿਆ। ਜਿਹੜੇ ਪਾਸੇ ਵੀ ਜਾਓ, ਮਾਰਕੀਟਾਂ ਦੇ ਵਿੱਚ ਭਈਆਂ ਨੇ ਚਾਰ ਚੁਫੇਰੇ ਰੇਹੜੀਆਂ ਲਾਈਆਂ। ਮੋਹਾਲੀ ਦੇ ਵਿੱਚ ਵੇਖੋ, ਸਾਡੇ ਦੋ ਸਿੱਖ ਬੱਚਿਆਂ ਨੂੰ ਉਹਨਾਂ ਨੇ ਮਾਰਤਾ ਤੇ ਜਦ ਕੁਛ ਦਿਨ ਦਾਖਲ ਰਿਹਾ ਤੇ ਉਹਨੂੰ ਵੀ ਵਿਚਾਰਾ ਚੜ੍ਹਾਈ ਕਰ ਗਿਆ। ਇਸ ਕਰਕੇ ਉਹਦੇ ਬੱਚਿਆਂ ਦਾ ਸਾਰੇ ਬਾਰੇ ਸਿੱਖ ਕੌਮ ਨੂੰ, ਜਿਹੜੇ ਵੱਡੀਆਂ ਵੱਡੀਆਂ ਸੰਸਥਾਵਾਂ, ਉਹਨਾਂ ਨੂੰ ਇਸ ਚੀਜ਼ ਦੇ ਵਿੱਚ ਧਿਆਨ ਦੇਣਾ ਚਾਹੀਦਾ ਵਾ। ਜਿਹੜੇ ਸਾਡੇ ਬੱਚੇ ਰੁਲਦੇ ਆ, ਉਹਨੂੰ ਗਲ ਦੇ ਨਾਲ ਲਾਹੀਏ।
ਬੜੇ ਬੜੇ ਵੱਡੇ ਦਲ ਪੰਥ ਆ, ਜਿਨ੍ਹਾਂ ਦੇ ਕੋਲ ਹਜ਼ਾਰਾਂ ਹੀ ਏਕੜ ਜ਼ਮੀਨ ਆ, ਉਹਨਾਂ ਨੂੰ ਇਹ ਸੰਸਥਾਵਾਂ ਵੱਲ ਧਿਆਨ ਦੇਣਾ ਚਾਹੀਦਾ। ਜਿਸ ਤਰ੍ਹਾਂ ਇਹੋ ਜਿਹੀ ਸਾਡੇ ਸੰਗਤ ਇਕੱਠੀ ਹੁੰਦੀ ਆ, ਉੱਥੇ ਲੰਗਰ ਪ੍ਰਸ਼ਾਦਾ ਲੈ ਕੇ ਜਾਈਏ, ਉਹ ਆਪਣੇ ਮੋਢੇ ਨਾਲ ਮੋਢਾ ਲਾ ਕੇ ਖੜੀਏ। ਰਾਜ ਦੇ ਉੱਤੇ ਸਾਡਾ 10 ਮਿੰਟਾਂ ਦਾ ਕੰਮ ਆ। ਸਾਨੂੰ ਇਕੱਤਰਤਾਈ ਦੀ ਲੋੜ ਆ, ਸਾਨੂੰ ਇਕੱਠੇ ਹੋਣ ਦੀ ਲੋੜ ਆ। ਤੇ ਸਾਰੀਆਂ ਸੰਗਤਾਂ ਨੂੰ ਇਹੋ ਚਰਨਾਂ ਦੇ ਵਿੱਚ ਬੇਨਤੀ ਆ ਕਿ ਆਪਾਂ ਇਕੱਠੇ ਹੋਈਏ ਤੇ ਚੜ੍ਹਦੀ ਕਲਾ ਨਾਲ ਮੋਰਚਾ ਜਿੱਤੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ। ਜਿਵੇਂ ਇਹਨਾਂ ਨੇ ਦੱਸਿਆ ਕਿ ਇਹ ਬਹੁਤ ਹੀ ਚਿੰਤਾ ਵਾਲੀ ਗੱਲ ਹੈ, ਜਿੱਥੇ ਆਪਾਂ ਫਸਲਾਂ ਲਈ ਲੜ ਰਹੇ ਹਾਂ, ਉੱਥੇ ਨਸਲਾਂ ਨੂੰ ਬਚਾਉਣ ਦੀ ਵੀ ਲੋੜ ਹੈ, ਕਿਉਂਕਿ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਫੈਲਾ ਕੇ ਇਹ ਸਾਡੀਆਂ ਜਿਹੜੀਆਂ ਅਣਖਾਂ ਨੂੰ ਕਮਜ਼ੋਰ ਕਰਨ ਲਈ ਇੱਕ ਸਾਜ਼ਿਸ਼ ਹੋ ਰਹੀ ਹੈ।
ਕੁਰਾਲੀ ਦੇ ਰੇਲਵੇ ਸਟੇਸ਼ਨ ਤੇ ਲੋਕ ਹਿੱਤ ਮਿਸ਼ਨ ਵੱਲੋਂ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ, ਜਿਸ ਦੇ ਵਿੱਚ ਕਾਫੀ ਵੱਡੀ ਗਿਣਤੀ ਵਿੱਚ ਲੋਕ ਪੁੱਜੇ ਹੋਏ ਨੇ। ਤਸਵੀਰਾਂ ਤੁਹਾਨੂੰ ਕੁਰਾਲੀ ਦੇ ਬੜੌਦੀ ਟੋਲ ਪਲਾਜ਼ਾ ਤੋਂ, ਜੋ ਮਸ਼ਹੂਰ ਲੋਕ ਹਿੱਤ ਮਿਸ਼ਨ ਹੈ, ਉਹਨਾਂ ਨੇ ਕਿਸਾਨ ਜਥੇਬੰਦੀਆਂ ਦੇ ਨਾਲ ਕੇ ਇਹ ਪ੍ਰੋਟੈਸਟ ਕੀਤਾ ਹੈ।
ਆਪਣੀ ਨਵੀਂ ਪੀੜ੍ਹੀ ਵੱਲ ਵੀ ਸਾਨੂੰ ਧਿਆਨ ਦੇਣਾ ਪਵੇਗਾ। ਜਿੱਥੇ ਸਾਡੀ ਕਿਰਤ ਦੀ ਗੱਲ ਹੈ, ਉੱਥੇ ਧਰਮ ਦੀ ਰਾਖੀ ਵੀ ਬਹੁਤ ਜ਼ਰੂਰੀ ਹੈ। ਸੋ ਆਓ, ਹੁਣ ਬੇਨਤੀ ਹੈ ਕਿ ਆਪਾਂ ਪੰਗਤਾਂ ਬਣਾ ਕੇ, ਨੌਜਵਾਨਾਂ ਨੂੰ ਬੇਨਤੀ ਹੈ ਕਿ ਉਹ ਲੰਗਰ ਵਰਤਾ ਦੇਣਗੇ। ਉਸ ਤੋਂ ਬਾਅਦ ਲੰਗਰ ਛਕ ਕੇ ਇਸੇ ਤਰ੍ਹਾਂ ਫੇਰ ਆਪਾਂ ਨੇ।